ਕਿੰਨਾ ਸਮਾਂ ਹੋ ਗਿਆ ਗਏ ਨੂੰ ਬਾਹਰ?
ਢਾਈ ਢਾਈ ਸਾਲ ਤਾਂ ਮੇਰੇ ਹਿਸਾਬ
ਢਾਈ ਸਾਲ ਦਾ ਸੀ।
ਢਾਈ ਸਾਲ ਤਾਂ ਹੋ ਗਏ।
ਮਾਂ ਬਾਪ ਮੁੱਕ ਗਏ ਤੇ।
ਪਹਿਲਾਂ ਤਾਂ ਮਾਂ ਪਿਓ ਦੀ ਪਹਿਲਾਂ ਜ਼ਿਆਦਾ ਸੀ ਮਾਂ
ਉਦੋਂ ਕਿੱਡਾ ਛੋਟਾ ਜਿਹਾ ਸੀ?
ਜਾਂਦੇ ਨੂੰ ਹੀ ਮਾਂ ਮੁੱਕ ਗਈ। ਮਾਂ ਦੇ ਸਾਲ ਕੁ ਹੋਇਆ ਸੀਗਾ, ਅਟੈਕ ਹੋ ਗਿਆ, ਬਾਪ ਲੋੜ ਲੈ ਗਿਆ ਇਹਦਾ। ਬਸ ਇਹਨੇ ਮਸਾਂ ਹੀ ਜਵਾਕ ਪਾਲੇ ਨੇ। ਹਰਲੀਨ ਬਾਅਦ ਚ ਤਿੰਨ ਮਹੀਨੇ ਮਗਰੋਂ ਜੰਮੀ ਆ ਕੁੜੀ।
ਉਹ
ਘਰ ਵਾਲਾ ਪਹਿਲਾਂ ਮੁੱਕ ਗਿਆ ਸੀਗਾ ਫੌਜੀ, ਮੁੰਡਾ ਭੋਰਾ ਕੁ ਸੀਗਾ। ਉਹ ਤੋਂ ਬਾਅਦ ਦੇ ਵਿੱਚ ਬਸ ਜਵਾਕ ਪੜ੍ਹਦੇ ਰਹੇ ਨੇ ਆਪ ਜੋ ਤੋਂ ਇਕੱਠੇ ਸੀ ਗ੍ਰਾਮਰ ਚ। ਬਸ ਇਹ ਹਰਮਨ ਉੱਥੋਂ ਸੰਦੌੜ ਵਾਲੀ ਭੂਆ ਤੋਂ ਉਰੇ ਲਿਆ ਕੇ ਲਾ ਲਿਆ ਵੀ ਚੱਲ ਸਹਾਰਾ, ਦੋ ਬੱਚੇ ਇਕੱਠੇ ਪਲ ਜਾਣਗੇ ਵਧੀਆ ਇਹਨਾਂ ਦੀ ਆਪਸ ਵਿੱਚ, ਵੀ ਇਹਨੂੰ ਵੀ ਸਹਾਰਾ ਸੀ ਤੇ ਅਸੀਂ ਕਿਹਾ ਵੀ ਚੱਲ ਤੈਨੂੰ ਸੌਦਾ ਪੱਤਾ ਲਿਆਉਣ ਦਾ ਸੌਖਾ। ਉਹ ਸਹਾਰੇ ਸਹਾਰੇ 'ਚ ਵਧੀਆ ਪੜ੍ਹ ਗਿਆ, ਵਧੀਆ ਬਾਰਾਂ ਚੌਦਾਂ ਕਰਕੇ ਬਾਹਰੇ ਵਗ ਗਿਆ। ਢਾਈ ਸਾਲ ਹੋ ਗਏ ਬਾਹਰ ਗਏ ਨੂੰ, ਹੁਣ ਪਤਾ ਨਹੀਂ ਬਸ ਕੀ ਵਾਪਰਿਆ ਕੀ ਨਹੀਂ, ਕੁਛ ਨਹੀਂ, ਰੱਬ ਹੀ ਜਾਣਦਾ ਜੋ ਹੋਇਆ।
ਤੁਹਾਡੀ ਲਾਸਟ ਕਦੋਂ ਗੱਲ ਹੋਈ ਸੀਗੀ ਹਰਮਨ ਨਾਲ? ਇਹ ਦਿਨ ਤੋਂ ਇੱਕ ਦਿਨ ਪਹਿਲਾਂ ਕੀ ਕਹਿੰਦਾ ਸੀ?
ਇੱਕ ਦਿਨ ਪਹਿਲਾਂ ਹੋਈ ਆ। ਹਾਂਜੀ, ਕਹਿੰਦਾ ਭੂਆ ਜੀ ਮੈਂ ਠੀਕ ਠਾਕ ਆ, ਕੰਮ ਤੇ ਆ, ਮੈਂ ਸ਼ਾਮੀ ਕਰਦਾ ਭੂਆ ਜੀ। ਫਿਰ ਮੈਂ ਸ਼ਾਮ ਉਡੀਕਦੀ ਰਹੀ, ਮੈਸੇਜ ਭੇਜਿਆ, ਮੈਸੇਜ ਦਾ ਜਵਾਬ ਨਾ ਦਿੱਤਾ।
ਇੰਨੀ ਆਸਾਂ ਜਵਾਕ
ਬਸ ਜਦੋਂ ਪਤਾ ਲੱਗਿਆ ਵੀ ਆਹ ਗੱਲ ਹੋ ਗਈ, ਰੋਜ਼ ਫੋਨ ਕਰਦਾ ਸੀ, ਵੀਡੀਓ ਕਾਲ ਤੇ ਰੋਜ਼ ਹੱਸਦਾ ਹੀ ਗੱਲ ਕਰਦਾ ਸੀ।
ਇੰਨਾ ਸਾਊ ਜਵਾਕ,
ਕਦੇ ਉਦਾਸੀ ਤਾਂ ਮੈਨੂੰ ਦੱਸੀ ਨੀ।
ਇੰਨਾ ਸਾਊ
ਤੇ ਭੂਆ ਤੇਰਾ ਵੀਜ਼ਾ ਹਰਲੀਨ ਦਾ ਲਾਉ ਸੱਦੂ, ਅਗਲੇ ਸਾਲ ਮੈਂ ਆਊਂਗਾ ਭੂਆ।
ਸਿਆਣਾ ਤਾਂ ਵੀਰੇ ਇੰਨਾ ਇੰਨਾ ਲੈ ਕੇ ਜਵਾਕ, ਇੰਨਾ ਸਿਆਣਾ ਜਵਾਕ, ਇੰਨਾ ਅਜੇ ਤਾਂ ਤੇਈ ਸਾਲ
ਸਿਆਣਾ ਸਮਝਦਾਰ ਸੀ ਮੇਰਾ ਪੁੱਤ, ਪੜ੍ਹਾਈ ਚ ਸਿਆਣਾ ਰਹਿੰਦਾ।
ਬਹੁਤ
ਕੋਈ ਪਰੇਸ਼ਾਨੀ ਤਾਂ ਨਹੀਂ ਦਿੱਤੀ?
ਮੈਨੂੰ ਪਤਾ ਮੇਰੇ ਕੋਲ ਪੜ੍ਹਿਆ, ਮੇਰਾ ਜਿਗਰ ਦਾ ਟੋਟਾ ਸੀ। ਮੈਂ ਬਾਰਾਂ ਪੜ੍ਹਾ ਕੇ ਉਹਨੂੰ ਸਭ ਕੁਝ ਕਰਿਆ ਉਹਦਾ।
ਵੀ ਚੱਕ ਕੇ ਫਿਰ ਪਈ ਉਹਦੀਆਂ।
ਮੈਨੂੰ ਪਤਾ ਜਾਂ ਮੇਰੇ ਰੱਬ ਨੂੰ ਪਤਾ, ਮੈਂ ਤੋਰਿਆ, ਹਾਏ, ਮੈਂ ਤੋਰਿਆ ਮੇਰਾ ਪੁੱਤ, ਮੈਨੂੰ ਪਤਾ ਕਿਵੇਂ ਤੋਰਿਆ। ਪੁੱਤ ਤੂੰ ਗਿਆ ਤੁਰ ਗਿਆ, ਇੱਕ ਵਾਰ ਤਾਂ ਤੂੰ ਆ ਗਿਆ ਦੇ ਪੁੱਤ ਉੱਠ ਗਏ।
ਬਸ ਮੈਨੂੰ ਉੱਠ ਕੇ ਤਾਂ।
ਇਹਨੂੰ ਮਾਰਿਆ ਗਿਆ।
ਬਹੁਤ ਸਿਆਣਾ ਮੁੰਡਾ ਸੀ ਵੀਰੇ, ਕੋਈ ਚੀਜ਼
ਹੂੰ
ਸਾਨੂੰ ਪਤਾ ਸੀ ਆਪਦੇ ਬੱਚੇ ਦਾ।
ਨਹੀਂ ਸੀ ਮੰਗਦਾ।
ਹੂੰ ਜਿਵੇਂ ਕਹਿ ਰਹੇ ਸੀ ਪਰੇਸ਼ਾਨੀ ਸੀ, ਕੋਈ ਕਹਿ ਰਿਹਾ ਸੀ ਪਰੇਸ਼ਾਨੀ।
ਇਹ ਆਪ ਨਹੀਂ ਮੰਗਦਾ, ਕੋਈ ਪਰੇਸ਼ਾਨੀ ਨਹੀਂ ਸੀ,
ਹੂੰ ਤੁਹਾਨੂੰ ਕੀ ਲੱਗਦਾ ਵੀ ਕੀ ਤੁਹਾਡੇ ਨਾਲ ਗੱਲ ਹੋਈ, ਕੋਈ ਦੁੱਖ ਦੱਸਿਆ ਕੋਈ?
ਕੋਈ ਦੁੱਖ ਨਹੀਂ ਸੀ ਦੱਸਿਆ, ਵਧੀਆ ਗੱਲਾਂ ਮਾਰਦਾ ਹੁੰਦਾ ਸੀ।
ਹੂੰ
ਜੇ ਵੀਰੇ ਦੁੱਖ ਹੁੰਦਾ ਦੱਸਦਾ ਜਵਾਕ ਵੀ ਮੈਂ ਵਾਪਸ ਆਉਣਾ।
ਹੂੰ ਕੀ ਕਾਰਨ ਲੱਗਦਾ ਜੀ?
ਕਾਰਨ ਤਾਂ ਹੁਣ ਕੁਛ ਨਹੀਂ ਕਹਿ ਸਕਦੇ, ਜਾਂ ਇਹਨੂੰ ਪਤਾ ਜਾਂ ਪਰਮਾਤਮਾ ਨੂੰ ਪਤਾ ਜੋ ਬੱਚੇ ਨਾਲ ਫੜੀ।
ਮਤਲਬ ਜਿਵੇਂ ਕਹਿ ਰਹੇ ਪਰੇਸ਼ਾਨੀ ਦੀ ਕੋਈ ਇਸ ਤਰ੍ਹਾਂ ਦੀ ਵੀ ਆਪਦੇ ਆਪ ਕਰਿਆ, ਉਹ ਮੈਨੂੰ ਲੱਗਦਾ ਨਹੀਂ ਸੀ।
ਨਹੀਂ ਵੀਰੇ, ਉੱਡੇ ਕੇ ਗੇਟ ਦੇ ਨਾਲ ਫਾਹਾ ਲੈ ਨਹੀਂ ਸਕਦਾ, ਤੁਸੀਂ ਆਪ ਹੀ ਸਿਆਣੇ।
ਲੱਗਦੀ ਨਹੀਂ ਉਧਰ ਇਹੋ ਜਿਹੀ ਕੋਈ ਚੀਜ਼ ਹੀ ਨਹੀਂ ਵੀ ਜਿਹਨਾਂ ਨਾਲ ਗਲ ਫਲਾਹ ਲਈ।
ਕੀ ਕਹੋਗੇ ਸਰਕਾਰਾਂ ਨੂੰ ਉਹਨਾਂ ਨੂੰ ਵੀ ਅਹ, ਇਹਦੀ ਜਾਂਚ ਹੋਣੀ ਚਾਹੀਦੀ ਹੈ?
ਜਾਂਚ ਕੀਤੀ ਜਾਵੇ। ਹਾਂਜੀ, ਸਾਡੇ ਤੇ ਹੀ ਨਿਸ਼ਾਨੀ ਦੀ ਭਰਾ ਭਰਾ ਭਰਜਾਈ ਦੀ, ਸਾਡੇ
ਹੂੰ
ਵੀਰੇ ਤਰੱਕੀ ਦੇ ਮਾਰੇ ਨੇ,
ਅੱਜ ਪੇਕਿਆਂ ਦਾ ਘਰ ਉੱਜੜ ਗਿਆ।
ਤਰੱਕੀ ਦੇ ਮਾਰੇ ਬੱਚਿਆਂ ਨੂੰ ਉੱਧਰ ਭੇਜਦੇ ਨੇ, ਮਜਬੂਰੀਆਂ ਦੇ ਮਾਰੇ।
ਹੂੰ
ਅਸੀਂ ਦੇਖ ਦੇਖ ਜਿਉਂਦੇ ਦੇ ਵੀ ਸਾਡਾ ਭਤੀਜਾ।
ਪਰ ਉੱਧਰ ਇਹੀ ਜ਼ਿਆਦਾ ਮੁੰਡਿਆਂ ਨਾਲ ਹੋਣ ਲੱਗ ਗਿਆ।
ਲਗਾਤਾਰ ਮੁੰਡੇ ਤੇ ਕਿੰਨੇ ਡੈਥਾਂ ਆ ਗਈਆਂ ਨਾ।
ਲਗਾਤਾਰ ਮੁੰਡਿਆਂ ਤੇ ਡੈਥਾਂ ਤੇ ਡੈਥਾਂ ਹੋਈ ਜਾ ਰਹੀਆਂ ਨੇ, ਪਰ ਉੱਧਰਲੀਆਂ ਸਰਕਾਰਾਂ ਪਤਾ ਨਹੀਂ ਕੀ ਕਰਦੀਆਂ ਨੇ, ਕੀ ਨਹੀਂ ਕਰਦੀਆਂ।
ਹੂੰ ਹੂੰ
ਸੁਭਾਅ ਬੜਾ ਹੀ ਵਧੀਆ ਸੀਗਾ ਜੀ, ਹੱਸਦਾ ਖੇਡਦਾ ਰਹਿੰਦਾ ਸੀ ਸਾਡੇ ਨਾਲ ਤਾਂ। ਉਸ ਤੋਂ ਬਾਅਦ ਵੀ ਕਾਫੀ ਟਾਈਮ ਗੱਲਾਂ ਹੁੰਦੀਆਂ, ਉਦੋਂ ਵੀ ਹੱਸ ਕੇ ਗੱਲ ਕਰਦੇ ਹਮੇਸ਼ਾ।
ਨਹੀਂ, ਜਦੋਂ ਉੱਧਰੋਂ ਬਾਹਰੋਂ ਗੱਲ ਕਰਦੇ ਸਟ੍ਰੈਸ ਦੀ ਦਿਮਾਗ ਤੇ ਸਟ੍ਰੈਸ ਦੀ ਕਹਿੰਦੇ ਸੀ ਔਖਾ ਗਾ।
ਨਹੀਂ, ਔਖਾ ਤਾਂ ਹਰੇਕ ਨੂੰ ਹੀ ਹੁੰਦਾ, ਹੁਣ ਸਟਰੈਸ ਦਾ ਕਿਹਨੂੰ ਨਹੀਂ ਹੈਗਾ, ਉਰੇ ਵੀ ਨਹੀਂ ਹੈਗਾ।
ਹੂੰ
ਉੱਥੇ ਐਂ ਕਿ ਇਕੱਲਾਪਨ ਵੀ ਹੈ ਕੁਛ, ਜ਼ਿੰਮੇਵਾਰੀ ਵੱਧ ਜਾਂਦੀ, ਇਕੱਲੇ ਹੀ ਰਹਿਣਾ ਵਾ ਉੱਥੇ।
ਹਾਂ, ਜ਼ਿੰਮੇਵਾਰੀ ਵੱਧ ਜਾਂਦੀ।
ਜਿੱਦੇ ਪਹਿਲੇ ਦਿਨ ਆਇਆ ਸਕੂਲ 'ਚ, ਜਦ ਐਸ ਵੀ ਐਮ 'ਚ ਆਇਆ ਸੀਗਾ, ਪਹਿਲਾਂ ਮੇਰੇ ਨਾਲ ਹੀ ਬੈਠਾ ਸੀਗਾ।
ਅੱਛਾ।
ਅਸੀਂ ਇਕੱਠੇ ਮਤਲਬ ਵੀ ਰਹੇ ਕਾਫੀ ਦਿਨ, ਮਾਡਲ ਵਗੈਰਾ 'ਚ ਜਾਂਦੇ ਹੁੰਦੇ ਸੀ, ਅਸੀਂ ਇਕੱਠੇ ਬਣਾਉਂਦੇ ਹੁੰਦੇ ਸੀ। ਬਹੁਤ ਸੁਭਾਅ ਇਹਦਾ ਹਸਮੁਖ ਸੀਗਾ, ਹਰੇਕ ਨੂੰ ਦਸ ਦੀ ਇੱਕ ਗੱਲ ਐਸੀ ਸੁਣਾਉਂਦਾ ਸੀਗਾ, ਬੰਦਾ ਹੱਸ ਹੱਸ ਦੂਹਰਾ ਹੋ ਜਾਂਦਾ ਸੀਗਾ। ਬਹੁਤ ਵਧੀਆ ਨਰਮ ਹੁੰਦਾ ਸੀਗਾ, ਪੜ੍ਹਾਈ 'ਚ ਸਭ ਤੋਂ ਤੇਜ਼ ਸੀਗਾ। ਬਹੁਤ ਜ਼ਿਆਦਾ ਯਾਦ ਕਰਦਾ ਹੁੰਦਾ ਸੀਗਾ ਜੀ ਅਤੇ ਮੇਰੇ ਨਾਲ ਗੱਲਾਂ ਬਾਤਾਂ ਕਰਦਾ ਸੀਗਾ। Canada ਜਾਣ ਤੋਂ ਬਾਅਦ ਵੀ ਗੱਲਬਾਤ ਕਰਦਾ ਹੁੰਦਾ ਸੀਗਾ। ਹੱਸ ਕੇ ਗੱਲ ਕਰਨੀ ਜਦ ਵੀ ਕਰਨੀ, ਕੋਈ ਇੱਦਾਂ ਸਟਰੈਸ ਵਗੈਰਾ ਸ਼ੋਅ ਨਹੀਂ ਕਰਦਾ ਸੀਗਾ।
ਹੂੰ
ਐਂ ਕਹਿੰਦਾ ਸੀਗਾ ਕੋਈ ਚੱਕਰ ਨਹੀਂ, ਕਹਿੰਦਾ ਕਰ ਲਾਂਗੇ, ਫਿਰ ਕਿ ਕਿੱਡੀ ਗੱਲ ਹੋ ਗਈ।
ਹੂੰ ਹੂੰ।
ਅਤੇ ਉਸ ਤੋਂ ਬਾਅਦ ਜੀ ਮਤਲਬ ਵੀ ਵਧੀਆ ਸੀਗਾ। ਪਤਾ ਨਹੀਂ ਕੀ ਚ- ਚੱਕਰ ਪੈ ਗਿਆ ਜੀ, ਇਹੋ ਜਿਹਾ ਸਟੈਪ ਚੱਕ ਗਿਆ।